ਪੰਜਾਬੀਓ, ਇੱਕ ਗੱਲ ਦਾ ਤੁਹਾਡੇ ਸਿਰ ਮਿਹਣਾ ਹੈਗਾ, ਪੰਜਾਬ ਦੀਆਂ 80% ਕੁੜੀਆਂ ਬਾਹਰਲੇ ਦੇਸ਼ਾਂ ਜਾਈ ਜਾਂਦੀਆਂ ਨੇ। ਜੇ ਕੋਈ ਭੈਣ ਇੱਥੇ ਰਹਿ ਕੇ ਆਪਣਾ ਰੁਜ਼ਗਾਰ ਸ਼ੁਰੂ ਕਰਦੀ ਆ, ਤੁਸੀਂ ਉਹਨੂੰ ਸਪੋਰਟ ਨਹੀਂ ਕਰਦੇ। ਵੇਖਦੇ ਆ ਭੈਣ ਨੂੰ ਕੌਣ ਕੌਣ ਸ਼ੇਅਰ ਕਰਦਾ। ਇਹਨੇ ਆਪਣਾ ਸੰਗਰੂਰ ਸ਼ਹਿਰ ਦੇ ਵਿੱਚ ਇੱਕ ਕੈਫੇ ਖੋਲ੍ਹਿਆ ਗਾ। ਤੁਸੀਂ ਭਈਆਂ ਦੇ ਰੇਹੜੀਆਂ ਤੇ ਜਾ ਜਾ ਖਾਣਾ ਪਸੰਦ ਤਾਂ ਕਰਦੇ ਹੋਗੇ, ਪਰ ਪੰਜਾਬੀ ਜੇ ਕੋਈ ਆਪਣਾ ਕੰਮ ਸ਼ੁਰੂ ਕਰਦਾ, ਉਹਦੇ ਕੋਲੇ ਜਾਣਾ ਪਸੰਦ ਜਮਾ ਨਹੀਂ ਕਰਦੇ। ਨਾਲੇ ਪੰਜਾਬੀਆਂ ਦੀ ਸਫਾਈ ਦੁੱਗਣੀ ਤਿੱਗਣੀ ਹੁੰਦੀ ਆ, ਬਾਕੀ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਇੱਕ ਤਾਂ ਲੋਕੇਸ਼ਨ ਦੱਸ ਦਿਓ ਪਹਿਲਾਂ, ਕਿੱਥੇ ਜੇ ਆਪਾਂ ਜਿਹੜਾ ਕੈਫੇ ਖੋਲ੍ਹਿਆ ਹੈਗਾ?
ਵੀਰੇ, ਇਹ ਕੋਰਟ ਪਾਰਕਿੰਗ ਕਚਹਿਰੀਆਂ ਚੌਂਕ ਲਵੇ ਆ।
ਅੰਦਰ ਆ ਜਾਓ ਭੈਣੇ, ਦਿਖਾਈਏ ਕੀ ਕੀ ਸਿਸਟਮ ਆ ਤੇ ਕੀ ਕੀ ਆਪਾਂ ਖਾਣ ਨੂੰ ਦਿੰਦੇ ਹੈਗੇ। ਆ ਬੈਠਣ ਵਾਸਤੇ ਆ ਗਏ?
ਹਾਂਜੀ ਵੀਰੇ, ਇਹ ਸੀਟਿੰਗ ਆ ਬੈਠਣ ਲਈ।
ਤੇ ਕੀ ਕੀ ਇੱਥੇ ਖਾਣ ਨੂੰ ਮੀਨੂ ਚ?
ਵੀਰੇ, ਇੱਥੇ ਫਾਸਟ ਫੂਡ ਸਾਰਾ ਕੁਛ ਆ, ਇਹ ਪੀਜ਼ਾ, ਬਰਗਰ, ਸੈਂਡਵਿਚ।
ਜਿਵੇਂ ਪੀਜ਼ਾ ਆਮ ਬਰਗਰ ਬਾਰ 'ਚ ਜਾਂ ਕਿਤੇ ਹੋਰ ਆਪਾਂ ਜਾਂਦੇ ਹਾਂ, 300-250 ਦਾ ਹੁੰਦੇ ਨੇ। ਤੁਹਾਡੀ ਸ਼ੁਰੂਆਤ ਕਿੱਥੋਂ ਹੁੰਦੀ ਹੈਗੀ?
ਵੀਰੇ, ਆਪਣੀ 90 ਤੋਂ ਹੁੰਦੀ ਆ ਤੇ ਆਪਣਾ ਰੇਟ ਵੀ ਬਹੁਤ ਜ਼ਿਆਦਾ ਘੱਟ ਰੱਖੇ ਹੋਏ ਆ ਹੋਰਾਂ ਨਾਲੋਂ ਜੀ।
ਅੱਛਾ, ਤੇ ਇੱਕ ਸਪੈਸ਼ਲ ਤੁਹਾਡੀ ਗੁੜ ਵਾਲੀ ਚਾਹ, ਉਹ ਬਹੁਤ ਵਧੀਆ ਲੱਗੀ ਮੈਨੂੰ।
ਹਾਂਜੀ ਵੀਰੇ। Thank you ਵੀਰੇ।
ਉਹ ਕਿੰਨੇ ਦਾ ਕੱਪ ਹੈਗਾ?
ਵੀਰੇ, ਉਹ ਆਪਣੀ 30 ਤੋਂ ਸ਼ੁਰੂ ਹੁੰਦਾ ਜੀ।
ਤੇ ਹੋਰ ਕੀ, ਜਿਵੇਂ ਬਰਗਰ ਹੋ ਗਏ ਭੈਣੇ, ਉਹਦਾ ਕੀ ਰੇਟ ਹੈਗਾ?
ਵੀਰੇ, ਉਹ 40 ਤੋਂ ਸਟਾਰਟ ਹੁੰਦਾ ਆਪਣਾ।
ਪੀਜ਼ੇ ਦੇ ਵਿੱਚ ਕੀ ਕੀ ਪਾਉਣੇ ਹੋ, ਕਿਹੜੇ ਕਿਹੜੇ ਪੀਜ਼ੇ ਆਪਣੇ ਕੋਲੇ?
ਵੀਰੇ, ਆਪਣੇ ਲਵੇ ਜਿੱਦਾਂ ਕਿ ਇਹ ਲਿਖਿਆ ਹੋਇਆ ਨਾ ਇਹਦੇ ਵਿੱਚ, ਟੋਪਿਕ ਵਿਦ ਮੋਜ਼ਰੇਲਾ ਚੀਜ਼ ਵਾਲਾ 90 ਤੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਓਰੀਗਨ, ਕੈਪਸੀਕਮ, ਟੋਮੈਟੋ।
ਇੱਕ ਭੈਣੇ, ਮੈਨੂੰ ਤੁਹਾਡੀ ਆਹ ਗੱਲ ਬਹੁਤ ਵਧੀਆ ਲੱਗੀ। ਨਹੀਂ ਆਮ ਆਪਾਂ ਜਿੱਥੇ ਮਰਜ਼ੀ ਹੋਟਲਾਂ 'ਚ ਚਲੇ ਜਾਈਏ, ਪਾਣੀ ਦੀ 20 ਰੁਪਏ ਦੀ ਬੋਤਲ ਦਿੰਦੇ ਆ। ਤੁਸੀਂ ਹਰੇਕ ਕਸਟਮਰ ਨੂੰ ਇਦਾਂ ਪਾਣੀ ਫ੍ਰੀ ਦਿੰਦੇ ਹੋਗੇ?
ਹਾਂਜੀ ਵੀਰੇ।
ਜਿੰਨਾ ਮਰਜ਼ੀ ਪਾਣੀ ਪੀਵੇ ਕੋਈ।
ਹਾਂਜੀ।
ਆਹ ਵੇਖੋ ਬਈ, ਵੱਡਾ ਫਾਇਦਾ ਤਾਂ ਪਹਿਲਾਂ ਆਹੀ ਹੋ ਗਿਆ ਵੀ 20 ਰੁਪਏ ਦਾ ਫਾਇਦਾ, ਜੇ ਆਪਾਂ ਆਵਾਂਗੇ ਤਾਂ ਪਾਣੀ ਆਪਾਂ ਨੂੰ ਬਿਲਕੁਲ ਫ੍ਰੀ, ਫਿਲਟਰ ਵਾਲਾ ਬਣੇ ਤੇ ਠੰਡਾ ਹੋਊਗਾ ਬਿਲਕੁਲ।
ਹਾਂਜੀ ਵੀਰੇ। ਹਾਂਜੀ।
ਸ਼ੇਅਰ ਕਰ ਦਿਓ, ਜਿਹੜੇ ਵੀ ਤੁਹਾਡੇ ਦੋਸਤ ਸੰਗਰੂਰ 'ਚ ਨੇ ਉਹਨਾਂ ਨੂੰ ਵੀਡੀਓ ਸੈਂਡ ਕਰ ਦਿਓ। ਜੇ ਕਿਤੇ ਸੰਗਰੂਰ ਸ਼ਹਿਰ 'ਚ ਆਵੋ ਤਾਂ ਇੱਕ ਵਾਰ ਇੱਥੇ ਜ਼ਰੂਰ ਆ ਕੇ ਜਾਓ। ਆਜੋ, ਤੁਹਾਨੂੰ ਅੰਦਰ ਸਫਾਈ ਵਗੈਰਾ ਦਿਖਾਉਣੇ ਹੈਗੇ ਤੇ ਸਟਾਫ ਸਾਰਾ ਪੂਰਾ ਵਧੀਆ ਹੈਗਾ। ਇਹ ਨਹੀਂ ਹੈਗਾ ਹਨਾ ਬਈ ਊਈਂ ਭਈਏ ਜਿਹੇ ਰੱਖ ਰੱਖੇ ਨੇ, ਜਾਣੀ ਕਿ ਪੰਜਾਬੀ ਭੈਣਾਂ ਨੇ, ਪੰਜਾਬੀ ਭਰਾ ਨੇ ਸਾਰੇ ਜਿਹੜੇ ਹੈਗੇ ਨੇ। ਆਹ ਅੰਦਰ ਇੱਥੇ ਬਣਦਾ ਸਮਾਨ ਆ, ਅੰਦਰ ਵੀ ਬਹੁਤ ਜ਼ਿਆਦਾ ਸਫਾਈ ਆ ਬਈ, ਤੁਸੀਂ ਚੈੱਕ ਕਰ ਲਓ ਇੱਕ ਵਾਰ। ਇਹ ਪੀਜ਼ਾ ਬਣਾਉਣ ਵਾਲਾ ਹੈਗਾ ਸਪੈਸ਼ਲ ਬਈ।
ਹਾਂਜੀ ਸਰ, ਪੀਜ਼ਾ।
ਪੀਜ਼ੇ 'ਚ ਕੀ ਕੀ ਪਾਉਣੇ ਹੋਗੇ? ਵਿਖਾਇਓ ਇੱਕ ਪੀਜ਼ਾ ਬਣਾ ਕੇ। ਆਜੋ ਦੋਸਤੋ, ਤੁਹਾਨੂੰ ਸਿਖਾਈਏ ਪੀਜ਼ਾ ਬਣਾਉਣਾ। ਇਹ ਕੀ ਆ ਗਿਆ ਬਈ?
ਇਹ ਡੋ ਆ ਗਿਆ ਜੀ।
ਜਾਣੀ ਕਿ ਮੈਦੇ ਦਾ ਆਟਾ ਜਿਹੜਾ ਕਹਿੰਦੇ।
ਹਾਂਜੀ।
ਤੇ ਇਹਨੂੰ ਇਦਾਂ ਬਈ ਵੇਲ ਲੈਣਾਗਾ। ਕੀ ਕੀ ਪਾਉਂਦੇ ਨੇ ਪੀਜ਼ੇ, ਤੁਹਾਨੂੰ ਉਹ ਦਿਖਾਉਣਾ ਬਈ।
ਇਹ 'ਚ ਹੀ ਆਉਂਦੇ।
ਸਾਰਾ ਕੁਝ ਬਈ ਬਾਈ ਉਰੀ ਆਪ ਹੀ ਤਿਆਰ ਕਰਦੇ ਆ। ਕਿਸੇ ਨੇ ਪੀਜ਼ਾ ਵਗੈਰਾ ਖਾਣਾ ਤਾਂ ਜ਼ਰੂਰ ਇੱਥੇ ਆਇਓ ਸੰਗਰੂਰ ਸ਼ਹਿਰ 'ਚ। ਇਹ ਸੌਸ ਬਈ, ਇਹ ਸਪੈਸ਼ਲ ਆਪਣੀ ਬਣਾਈ ਜਾਂ ਲਿਆਂਦੀ ਹੋਈ ਹੈਗੀ?
ਹਾਂਜੀ। ਨਹੀਂ, ਆਪ ਹੀ ਬਣਾਉਣੇ ਆ ਜੀ।
ਇਹ ਬਈ?
ਇਹ ਵਾਈਟ ਚੀਜ਼ ਦੀ ਵੀ ਸੌਸ ਹੈ ਜੀ।
ਅੱਛਾ ਬਈ, ਸਪੈਸ਼ਲ ਪੀਜ਼ਾ ਬਣਦਾ। ਦੇਖੋ ਦੋਸਤੋ ਕੀ ਕੀ ਪੈਂਦਾ ਹੈਗਾ। ਇਹ ਕੀ ਚੀਜ਼ ਹੈਗੀ?
ਇਹ ਮੋਜ਼ਰੇਲਾ ਚੀਜ਼ ਜੀ।
ਅੱਛਾ, ਮੋਜ਼ਰੇਲਾ ਚੀਜ਼। ਇਹ ਇੰਨੀ ਕੁ ਪਊਗੀ?
ਹਾਂਜੀ, ਹੋਰ ਪਾ ਥੋੜ੍ਹੀ।
ਆ ਚੱਕੋ ਬਈ, ਹੋਰ ਕੀ ਪਊ ਬਈ?
ਫਿਰ ਓਨੀਅਨ ਪਾ ਦੇ ਜੀ।
ਇਹ ਆ ਗਏ ਪਿਆਜ਼ ਤੇ ਆਹ ਕੱਟੀ ਹੋਈ ਸ਼ਿਮਲਾ ਮਿਰਚ। ਆ ਕੀ ਪੈ ਗਿਆ ਬਈ?
ਔਰਗੈਨੋ ਪਾਤਾ ਜੀ।
ਕੀ ਹੁੰਦਾ ਇਹ?
ਔਰਗੈਨੋ ਜੀ।
ਅੱਛਾ, ਔਰਗੈਨੋ।
ਬਸ ਲਾਤਾ ਜੀ।
ਲਾਤਾ।
ਕੈਪਸੀਕਮ ਵਾਲਾ ਪੀਜ਼ਾ ਜੀ, ਹਾਂਜੀ।
ਤੇ ਆਹ ਪਾਤਾ ਹੁਣ ਇਹਦੇ ਵਿੱਚ ਪੀਜ਼ਾ। ਕਿੰਨੇ ਟਾਈਮ 'ਚ ਤਿਆਰ ਹੋ ਜੂ ਬਈ?
ਇਹ ਬਸ 3 ਮਿੰਟਾਂ 'ਚ ਤਿਆਰ ਹੋ ਜੂ ਜੀ।
3 ਮਿੰਟਾਂ 'ਚ?
ਹਾਂ, 3-4 ਮਿੰਟ ਲੱਗੂਗਾ ਜੀ।
ਤੇ ਆਹ ਦੋਸਤੋ ਪੀਜ਼ਾ ਤਿਆਰ।
ਰੱਖ।
ਇਹ ਹਾਲ 'ਚ ਭੈਣੇ ਕਿਸੇ ਨੇ ਜਨਮ ਦਿਨ ਦੀ, ਕਿਸੇ ਨੇ ਮੈਰਿਜ ਐਨਵਰਸਰੀ ਦੀ ਪਾਰਟੀ ਕਰਨੀ ਹੋਵੇ ਤਾਂ ਅਵੇਲੇਬਲ ਹੈ ਵੀ ਕਿਸੇ ਨੂੰ?
ਹਾਂਜੀ ਵੀਰੇ।
ਇੱਕ ਦਿਨ ਵਾਸਤੇ ਦੇ ਸਕਦੇ ਹੋ?
ਹਾਂਜੀ, 100 ਪਲੱਸ ਸੀਟਿੰਗ ਆ ਉਰੇ। ਤੇ ਬਾਕੀ ਜੇ ਬੁਕਿੰਗ ਕਰਨੀ ਹੋਵੇ ਹਾਲ
ਫਿਰ ਖਾਣ ਪੀਣ ਨੂੰ ਕੀ ਕੀ ਦੇ ਦੋ ਉਹਦੇ ਵਿੱਚ?
ਵੀਰੇ, ਫਾਸਟ ਫੂਡ ਵੀ, ਮਤਲਬ ਜੋ ਵੀ ਹੈਗਾ ਆਪਣੇ ਲਵੇ ਸਭ ਅਸੀਂ ਅਰੇਂਜ ਕਰਕੇ ਦਿੰਦੇ ਆ।
ਅੱਛਾ, ਤੇ ਮੰਨ ਲਓ ਕੋਈ ਅੰਗੇਜਮੈਂਟ ਵਗੈਰਾ ਦਾ ਪ੍ਰੋਗਰਾਮ ਹੋਵੇ ਤਾਂ ਉਹ ਵੀ?
ਹਾਂਜੀ, ਉਹ ਵੀ ਕਰਕੇ ਦਿੰਦੇ ਆ ਜੀ।
ਤੇ ਇੱਕ ਇੱਧਰ ਕਿਵੇਂ ਪ੍ਰਾਈਵੇਸੀ ਆ ਕੁਝ?
ਹਾਂਜੀ, ਜਿੱਦਾਂ ਹਨਾ ਕਪਲ ਨੇ ਬਹਿਣਾ ਜੀ।
ਕਪਲ ਹਾਂਜੀ ਹਾਂਜੀ ਕੋਈ ਗੱਲਾਂ ਬਾਤਾਂ ਕਰਨੀਆਂ ਨੇ, ਕਪਲ ਨੇ ਬਹਿਣਾ ਹਨਾ।
ਉਹਨਾਂ ਵਾਸਤੇ। ਹਾਂਜੀ, ਖਾਣਾ ਪੀਣਾ ਕੁਛ ਹਨਾ। ਉਹਦੇ ਵਾਸਤੇ ਆ ਜੀ।
ਇਹ ਆ ਗਏ ਇੱਧਰ ਕੈਬਨ ਬਣੇ ਹੋਏ ਆ ਬੈਠਣ ਵਾਸਤੇ।
ਹਾਂਜੀ।
ਆ ਚੈੱਕ ਕਰ ਲਓ ਬਾਈ, ਸੰਗਰੂਰ ਸ਼ਹਿਰ 'ਚ ਆ ਬਾਈ। ਕਿਸੇ ਨੇ ਵੀ ਹਨਾ ਆਉਣਾ ਹੋਵੇ ਤਾਂ ਜਰੂਰ ਆਇਓ। ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਜਾਣਕਾਰੀ ਤੁਸੀਂ ਭੈਣ ਉਹਨਾਂ ਤੋਂ ਫੋਨ ਕਰਕੇ ਲੈ ਸਕਦੇ ਹੋ। ਤੇ ਹੱਕ ਬਣਦਾ ਪੰਜਾਬੀਓ ਆਪਣਾ ਪੰਜਾਬੀਆਂ ਨਾਲ ਖੜੀਏ, ਖਾਸ ਕਰਕੇ ਜੇ ਕੋਈ ਕੁੜੀ ਬਹੁਤ ਰਿਸਕ ਲੈ ਕੇ ਆਪਣਾ ਬਿਜ਼ਨਸ ਸ਼ੁਰੂ ਕਰਦੀ ਹੈਗੀ ਤਾਂ ਜਰੂਰ ਸਪੋਰਟ ਕਰਿਆ ਕਰੋ। ਧੰਨਵਾਦ ਜੀ।